ਵੱਡੀ ਬਿਮਾਰੀ ਅੱਜ ਜਿਹੜੀ ਹੈ ਉਹ ਕੈਂਸਰ ਹੈ, ਔਰ ਜਿਹੜਾ ਬੰਦਾ ਗੇਮ ਕਰਦਾ ਉਹਨੂੰ ਕੈਂਸਰ ਵੀ ਨਹੀਂ ਹੁੰਦੀ, ਕਿਉਂਕਿ ਕੈਂਸਰ ਤਾਂ ਹੁੰਦਾ ਸਰੀਰ ਦੇ ਵਿੱਚ ਆਕਸੀਜਨ ਨਹੀਂ ਪਹੁੰਚਦੀ। ਜੇ ਤੁਹਾਡਾ ਬਾਕੀ ਸਰੀਰ ਕੰਮ ਕਰਦਾ ਤਾਂ ਤੁਹਾਡੇ ਜਿਹੜੇ ਪੇਟ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਜਾਂ ਗੁਰਦੇ ਆ ਜਾਂ ਹੋਰ ਹੈ, ਉਹ ਵੀ ਆਰਗਨ ਆ ਤੁਹਾਡੇ ਜਿਹੜੇ ਉਹ ਵੱਡੇ ਪੱਧਰ 'ਤੇ ਵਰਕ ਕਰਦੇ ਆ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦੇ ਤੱਕ ਸਾਡੀ ਆਵਾਜ਼ ਜਾਵੇ, ਹਰ ਇੱਕ ਮਾਂ-ਬਾਪ ਆਪਦੇ ਬੱਚੇ ਨੂੰ ਗਰਾਊਂਡਾਂ ਤੱਕ ਲੈ ਕੇ ਆਵੇ। ਜਿੰਨਾ ਚਿਰ ਅਸੀਂ, ਜਿਵੇਂ ਤੁਹਾਨੂੰ ਦੱਸਿਆ ਵੀ ਬਹੁਤੀਆਂ ਚੀਜ਼ਾਂ ਅਸੀਂ ਸਿਰਫ ਨੌਕਰੀ ਤੱਕ ਸੀਮਿਤ ਰਹੇ ਹਾਂ ਵੀ ਸਾਡਾ ਬੱਚੇ ਨੂੰ ਨੌਕਰੀ ਮਿਲ ਜੂ, ਪਰ ਅੱਜ ਸਭ ਤੋਂ ਵੱਡੀ ਜਿਹੜੀ ਚੀਜ਼ ਆ ਉਹ ਸਿਹਤ ਹੈ, ਕਿ ਜਿਹੜੀ ਹੈ ਪ੍ਰਸ਼ਾਸਨਿਕ ਗਲਤੀਆਂ ਕਾਰਨ ਤੇ ਜਾਂ ਕੁਛ ਅਧਿਕਾਰੀਆਂ ਦੀ ਗਲਤੀ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈਂਦਾ। ਫਿਰ ਇਸ ਵਾਸਤੇ ਸਰਕਾਰ ਚਾਹੁੰਦੀ ਹੈ ਕਿ ਸਕੰਜਾ ਕੱਸਿਆ ਜਾਵੇ ਤਾਂ ਕਿ ਜਿਹੜਾ ਹੈਗਾ ਜਿਹੜਾ ਜਿਹੜਾ ਬੰਦਾ ਜਿਹੜੀ ਆਪਣੇ ਹੱਕ ਰੱਖਦਾ ਫਿਰ ਉਹਨੂੰ ਜੇ ਚੰਗਾ ਕੰਮ ਕਰਦਾ ਉਹਦਾ ਸਨਮਾਨ ਵੀ ਹੋਵੇ, ਤੇ ਜੇਕਰ ਸਮਾਜ ਦਾ ਕੋਈ ਨੁਕਸਾਨ ਕਰਦਾ ਤਾਂ ਫਿਰ ਉਹਦਾ ਉਹਨੂੰ ਉਹਦਾ ਫਰਜ਼ ਬਣਦਾ ਵੀ ਉਹਨੂੰ ਫਿਰ ਸਜ਼ਾ ਵੀ ਮਿਲੇ।
ਤਸਵੀਰਾਂ ਤੁਹਾਡੇ ਨਾਲ ਬਾਸਕਟਬਾਲ ਗਰਾਊਂਡ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਪਹਿਲਾਂ ਹਾਕੀ ਗਰਾਊਂਡ ਦੇ ਵਿੱਚ ਜਿਹੜਾ MLA ਫਰੀਦਕੋਟ ਗੁਰਦਿੱਤ ਸਿੰਘ ਸੇਖੋਂ ਉੱਥੇ ਪਹੁੰਚੇ ਸੀਗੇ ਤੇ ਹੁਣ ਬਾਸਕਟਬਾਲ ਗਰਾਊਂਡ ਦੇ ਵਿੱਚ ਵੀ ਪਹੁੰਚ ਚੁੱਕੇ ਨੇ, ਕਿਉਂਕਿ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਇਹ ਜਿਹੜੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਜਿਹੜਾ ਬਾਸਕਟਬਾਲ ਗਰਾਊਂਡ ਦੇ ਵਿੱਚ MLA ਫਰੀਦਕੋਟ ਗੁਰਦਿੱਤ ਸਿੰਘ ਸੇਖੋਂ ਤੇ ਨਾਲ ਉਹਨਾਂ ਦੇ ਐਸਐਸਪੀ ਫਰੀਦਕੋਟ ਹਰਜੀਤ ਸਿੰਘ ਉਹ ਵੀ ਪਹੁੰਚੇ ਹੋਏ ਨੇ, ਕਿਉਂਕਿ ਜਿਹੜਾ ਅੱਜ ਪ੍ਰੋਗਰਾਮ ਇੱਕ ਉਲੀਕਿਆ ਗਿਆ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਾਗਰੂਕਤਾ ਜਿਹੜਾ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਤਾਂ ਉਮੀਦ ਤਹਿਤ ਇਹ ਪ੍ਰੋਗਰਾਮ ਆ ਜਿਹੜਾ ਉਲੀਕਿਆ ਗਿਆ ਹੈ। ਤਾਂ ਨੌਜਵਾਨਾਂ ਨੂੰ ਜਿਹੜਾ ਖੇਡਾਂ ਨਾਲ ਜੋੜਨ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪੰਜਾਬ ਪੁਲਿਸ ਦਾ ਉਪਰਾਲਾ ਹੈ। ਤਾਂ ਇਸ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਸਰਕਾਰ ਦਾ ਕਾਫੀ ਵੱਡਾ ਹੱਥ ਹੈ। ਤਾਂ MLA ਫਰੀਦਕੋਟ ਗੁਰਦਿੱਤ ਸਿੰਘ ਸੇਖੋਂ ਖੁਦ ਇੱਥੇ ਪਹੁੰਚੇ ਨੇ, ਤਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰ ਰਹੇ, ਉਹਨਾਂ ਨੂੰ ਆਸ਼ੀਰਵਾਦ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਫਰੀਦਕੋਟ ਦੇ MLA ਗੁਰਦਿੱਤ ਸਿੰਘ ਸੇਖੋਂ ਤਾਂ ਖੁਦ ਜਿਹੜਾ ਐਸਐਸਪੀ ਹਰਜੀਤ ਸਿੰਘ ਦੇ ਨਾਲ ਸਹਿਯੋਗ ਕਰਨ ਲਈ, ਉਹਨਾਂ ਦਾ ਸਾਥ ਦੇਣ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਪੰਜਾਬ ਸਰਕਾਰ ਦਾ ਬਹੁਤ ਵਧੀਆ ਜਿਹੜਾ ਉਪਰਾਲਾ ਦੇਖਣ ਨੂੰ ਮਿਲਿਆ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਜਿਹੜਾ ਪੂਰਾ ਸਿਵਲ ਪ੍ਰਸ਼ਾਸਨ ਦੀ ਗੱਲ ਕਰੀਏ, ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਨਾਲ ਮੀਟਿੰਗਾਂ ਕਰਕੇ ਇੱਕ ਇਹ ਟਾਰਗੇਟ ਰਚ ਲਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਦਾ ਜਿਹੜਾ ਖਾਤਮਾ ਕਰਨਾ ਹੈ। ਤਾਂ ਉਸੇ ਤਹਿਤ ਅੱਜ ਜਿਹੜਾ ਉਮੀਦ ਦੇ ਤਹਿਤ ਪ੍ਰੋਗਰਾਮ ਉਲੀਕਿਆ ਗਿਆ ਤੇ ਤੁਸੀਂ ਖੁਦ ਪਹੁੰਚੇ ਹੋ, ਪਹੁੰਚੇ ਵੀ ਉਸ ਜਗ੍ਹਾ ਤੇ ਹੈ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਆਪਦੀਆਂ ਖੇਡਾਂ ਦੀ।
ਬਹੁਤ ਵੱਡਾ ਉਪਰਾਲਾ ਜੀ। ਮੁੱਖ ਮੰਤਰੀ ਸਾਹਿਬ ਦੀ ਇਹ ਸੋਚ ਹੈ ਕਿ ਪੰਜਾਬ ਦਾ ਹਰ ਬੰਦਾ ਜਿਹੜਾ ਉਹ ਤੰਦਰੁਸਤ ਹੋਵੇ। ਉਹ ਤੰਦਰੁਸਤ ਤਾਂ ਹੀ ਹੋਊਗਾ ਜੇ ਉਹ ਗੇਮਾਂ ਦੇ ਨਾਲ ਜੁੜੂਗਾ। ਔਰ ਇਕੱਲਾ ਇਹ ਨਹੀਂ ਵੀ ਤੁਸੀਂ ਸਰੀਰਕ ਤੌਰ 'ਤੇ ਤਕੜੇ ਹੁੰਦੇ ਆ, ਤੁਸੀਂ ਬਿਮਾਰੀਆਂ ਤੋਂ ਵੀ ਬਚਦੇ ਹੋ। ਬਹੁਤ ਸਾਰੀਆਂ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਵੱਡੀਆਂ ਮੇਜਰ ਬਿਮਾਰੀਆਂ, ਉਹ ਜੇ ਤੁਸੀਂ ਐਕਸਰਸਾਈਜ਼ ਕਰਦੇ ਆ ਤਾਂ ਤੁਹਾਨੂੰ ਬਿਮਾਰੀਆਂ ਨੇੜੇ ਨਹੀਂ ਆਉਂਦੀਆਂ। ਜਿਵੇਂ ਕਿ ਚਾਹੇ ਬਲੱਡ ਪ੍ਰੈਸ਼ਰ ਹੈ, ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਬਲੱਡ ਪ੍ਰੈਸ਼ਰ ਤੋਂ ਸ਼ੁਰੂ ਹੁੰਦੀਆਂ। ਕਿਸੇ ਵੀ ਖਿਡਾਰੀ ਦਾ ਚੈੱਕ ਕਰਾ ਲਓ ਬਲੱਡ ਪ੍ਰੈਸ਼ਰ ਜਿਹੜਾ ਜਿੰਨਾ ਇਹ ਲੋਅਰੈਸਟ ਦੱਸਦੇ ਆ ਉਹ ਤੋਂ ਵੀ ਥੱਲੇ ਹੁੰਦਾ। ਨਾ ਸ਼ੂਗਰ ਦੀ ਕਿਸੇ ਖਿਡਾਰੀ ਨੂੰ ਪ੍ਰੋਬਲਮ ਆਵੇ, ਨਾ ਕਿਸੇ ਖਿਡਾਰੀ ਨੂੰ ਹਾਰਟ ਦੀ ਪ੍ਰੋਬਲਮ ਆਵੇ। ਉਹ ਠੀਕ ਹੈ, ਕੋਈ ਲੱਖਾਂ ਚੋਂ ਇੱਕ ਅੱਧਾ ਹੋ ਜਾਂਦਾ, ਉਹ ਉਹ ਵੱਖਰੀ ਗੱਲ ਹੈ, ਪਰ ਜਿੰਨੇ ਵੀ ਖਿਡਾਰੀ ਹੈ, ਔਰ ਅੱਜ ਕੱਲ੍ਹ ਜਿਹੜੀ ਦਿਲ ਦੀ ਧੜਕਣ ਵਧਣ ਦੀ ਬਿਮਾਰੀ ਅਕਸਰ ਚੱਲਦੀ ਹੈ, ਖਿਡਾਰੀ ਦਾ ਜਿਹੜਾ ਜੇ ਤੁਸੀਂ ਪੂਰਾ ਆਲ ਆਊਟ ਲਾਉਂਦੇ ਆ ਤਾਂ ਵੱਧ ਤੋਂ ਦੋ ਤੋਂ ਤਿੰਨ ਸੈਕਿੰਡ ਦੇ ਵਿੱਚ ਆਪਦਾ ਜਿੰਨਾ ਮਰਜ਼ੀ ਹਾਰਟ ਉਹਦਾ ਵੱਧ ਜਿਹੜਾ ਉਹ ਧੜਕ ਰਿਹਾ ਹੋਵੇ ਉਹ ਕੰਟਰੋਲ ਕਰ ਜਾਂਦਾ, ਇੰਨੀ ਕੰਟਰੋਲ ਪਾਵਰ ਹੋ ਜਾਂਦੀ। ਉਸ ਤੋਂ ਅੱਗੇ ਜਿਹੜੀ ਹੈਗੀ ਹੈ ਖਾਸ ਕਰਕੇ ਵੱਡੀ ਬਿਮਾਰੀ ਅੱਜ ਜਿਹੜੀ ਹੈ ਉਹ ਕੈਂਸਰ ਹੈ। ਔਰ ਜਿਹੜਾ ਬੰਦਾ ਗੇਮ ਕਰਦਾ ਉਹਨੂੰ ਕੈਂਸਰ ਵੀ ਨਹੀਂ ਹੁੰਦੀ, ਕਿਉਂਕਿ ਕੈਂਸਰ ਤਾਂ ਹੁੰਦਾ ਸਰੀਰ ਦੇ ਵਿੱਚ ਆਕਸੀਜਨ ਨਹੀਂ ਪਹੁੰਚਦੀ। ਜੇ ਤੁਹਾਡਾ ਬਾਕੀ ਸਰੀਰ ਕੰਮ ਕਰਦਾ ਤਾਂ ਤੁਹਾਡੇ ਜਿਹੜੇ ਪੇਟ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਜਾਂ ਗੁਰਦੇ ਆ ਜਾਂ ਹੋਰ ਹੈ, ਉਹ ਵੀ ਆਰਗਨ ਆ ਤੁਹਾਡੇ ਜਿਹੜੇ ਉਹ ਵੱਡੇ ਪੱਧਰ 'ਤੇ ਵਰਕ ਕਰਦੇ ਆ। ਤਾਂ ਇਹਦੇ ਨਾਲ ਅਸੀਂ ਬਿਮਾਰੀਆਂ ਤੋਂ ਵੀ ਬਚਦੇ ਹਾਂ। ਸੋ ਪੋਜ਼ੀਟਿਵਿਟੀ ਵੀ ਆਉਂਦੀ ਆ। ਬੰਦਾ ਹਾਰ ਗਿਆ ਜ਼ਿੰਦਗੀ 'ਚ ਲੱਗਦਾ ਪਤਾ ਨਹੀਂ, ਪਿਛਲੇ ਲਗਭਗ ਚਾਲੀ ਸਾਲ ਇਸ ਗਰਾਊਂਡ ਦੇ ਨਾਲ ਜੁੜਿਆਂ ਨੂੰ ਹੋ ਗਏ ਆ, ਤਾਂ ਚਾਲੀ ਸਾਲਾਂ 'ਚ ਪਤਾ ਨਹੀਂ ਕਿੰਨੇ ਕੁ ਮੈਚ ਜਿੱਤੇ ਆ, ਕਿੰਨੇ ਕੁ ਹਾਰੇ ਆ, ਕਦੇ ਮਹਿਸੂਸ ਹੀ ਨਹੀਂ ਹੋਇਆ ਵੀ ਜਿੱਤ ਹਾਰ ਦਾ ਕੋਈ ਫਰਕ ਹੁੰਦਾ। ਇਵੇਂ ਜ਼ਿੰਦਗੀ ਸਾਡੀ, ਨਫੇ ਵੀ ਜ਼ਿੰਦਗੀ 'ਚ ਬੜੇ ਹੁੰਦੇ ਆ, ਨੁਕਸਾਨ ਵੀ ਬੜੇ ਹੁੰਦੇ ਆ। ਤਾਂ ਕਈ ਵਾਰੀ ਨਿੱਕੀ ਨਿੱਕੀ ਗੱਲ ਤੋਂ ਬੰਦਾ ਜਿਹੜਾ ਉਹ ਥੱਲੇ ਉਤਰ ਜਾਂਦਾ। ਜਿਹੜਾ ਸਾਡਾ ਦੇਸ਼ ਦਾ ਉਜਾੜਾ ਹੈ ਉਹ ਸਾਡੀ ਨੈਗੇਟਿਵਿਟੀ 'ਚੋਂ ਨਿਕਲਿਆ ਹੋਇਆ। ਸਾਡੇ ਦੇਸ਼ ਦੇ ਲੋਕਾਂ ਨੂੰ, ਸਾਡੇ ਨੌਜਵਾਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਪੰਜਾਬ ਦੇ ਅੰਦਰ ਕੁਛ ਨਹੀਂ, ਤਾਂ ਅਸੀਂ ਉਹ ਮੋੜ ਕੇ ਨੌਜਵਾਨਾਂ ਦੇ ਅੰਦਰ ਪੋਜ਼ੀਟਿਵਿਟੀ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਵਿੱਚ ਬੜਾ ਕੁਛ ਹੈ, ਆਪਾਂ ਇੱਥੇ ਰਹਿ ਕੇ ਇਸ, ਇਸ ਦੇਸ਼ ਦੀ ਸੇਵਾ ਵੀ ਕਰੀਏ ਔਰ ਸਾਨੂੰ ਵੀ ਸਾਰਾ ਕੁਛ ਮਿਲੂਗਾ। ਨੌਕਰੀਆਂ ਦੇ ਰਹੀ ਹੈ ਸਰਕਾਰ, ਹੋਰ ਬੜਾ ਕੁਛ ਦੇ ਰਹੀ ਹੈ, ਟ੍ਰੇਨਿੰਗ ਦੇ ਰਹੇ ਹੈ ਤਾਂ ਕਿ ਤੁਸੀਂ ਆਪਣੇ ਲੋਨ ਲੈ ਸਕੋ। ਜਿਹੜੇ ਬੰਦੇ ਦੀ ਉਮਰ ਲੰਘ ਗਈ, ਨਹੀਂ ਨੌਕਰੀ ਕਰ ਸਕਦੇ, ਉਹ ਕੋਈ ਆਪਦੇ ਕਾਰੋਬਾਰ ਕਰ ਸਕਣ। ਤਾਂ ਪੋਜ਼ੀਟਿਵਿਟੀ ਨਾਲ ਹੀ ਸਾਰਾ ਕੁਛ ਹੁੰਦਾ। ਤਾਂ ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਪੋਜ਼ੀਟਿਵ ਕਰੀਏ ਤਾਂ ਕਿ ਉਹ ਪੰਜਾਬ ਲਈ ਕੰਮ ਕਰ ਸਕਣ।
ਜਿਵੇਂ ਅੱਜ ਤੁਹਾਡੇ ਵੱਲੋਂ ਜਿਹੜਾ ਦੋ ਪ੍ਰੋਗਰਾਮ ਲਿਖੇ ਗਏ ਹੈ, ਇੱਕ ਹਾਕੀ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਸਕਟਬਾਲ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਨੌਜਵਾਨਾਂ ਦਾ ਇਹ ਮਕਸਦ ਹੁੰਦਾ ਵੀ ਅਸੀਂ ਕਬੱਡੀ ਦੇ ਰਾਹੀਂ ਜਿਹੜਾ ਜੁੜ ਗਏ ਖੇਡਾਂ ਦੇ ਵਿੱਚ, ਵਾਲੀਬਾਲ, ਫੁੱਟਬਾਲ ਜਾਂ ਕ੍ਰਿਕਟ ਦੇ ਰਾਹੀਂ, ਉਹ ਪ੍ਰੋਗਰਾਮ ਵੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲਿਖੋਗੇ ਫਿਰ?
ਦੇਖੋ, ਬੰਦੇ ਨੂੰ ਜਿਹੜਾ ਨਾ ਕਿਸੇ ਵੀ ਗਰਾਊਂਡ ਨਾਲ ਜੁੜਨਾ ਚਾਹੀਦਾ। ਸਾਰੀਆਂ ਗੇਮਾਂ ਦਾ ਮਕਸਦ ਹੈ ਮਨੁੱਖ ਨੂੰ ਸਰੀਰਕ ਤੌਰ 'ਤੇ ਤਕੜਾ ਕਰਨਾ। ਤਾਂ ਕੁਛ ਗੇਮਾਂ ਦੇ ਵਿੱਚ ਇਹ ਵੀ ਹੈ ਵੀ ਅੱਜ ਕੱਲ੍ਹ ਫਾਈਨੈਂਸ਼ੀਅਲੀ ਵੀ ਲੋਕਾਂ ਨੂੰ ਲੱਗਦਾ, ਤਾਂ ਸਾਰੇ ਪਾਸੇ ਆ।
ਬਾਸਕਟਬਾਲ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ, ਜਿਹੜੇ ਐਨ ਬੀ ਏ ਲੈਵਲ ਦੇ ਪਲੇਅਰ ਹੈ, ਉਨੀ ਮੈਨੂੰ ਲੱਗਦਾ ਵੀ ਸਾਡੇ ਭਾਰਤ ਦੇ ਕਿਸੇ ਬੰਦੇ ਦੀ ਕਮਾਈ ਨਹੀਂ ਹੋਣੀ ਜਿੰਨੀ ਉਹ ਇੱਕ ਇੱਕ ਮੈਚ ਦਾ ਖੇਡਣ ਦਾ ਲੈਂਦੇ ਆ। ਸੋ ਅਸੀਂ ਜੇ ਸੋਚਦੇ ਹਾਂ ਤਾਂ ਸਾਰੀਆਂ ਗੇਮਾਂ ਦੇ ਵਿੱਚ ਹੈਗਾ, ਕ੍ਰਿਕਟ ਵੀ ਹੈ, ਕਬੱਡੀ ਵੀ ਹੈ, ਹੋਰ ਵੀ ਗੇਮਾਂ ਦੇ ਵਿੱਚ ਹੈਗੀਆਂ। ਅੱਜ ਕੱਲ੍ਹ ਰੈਸਲਿੰਗ ਦੇ ਵਿੱਚ ਜਿਹੜਾ ਭਲਵਾਨਾਂ ਦੇ ਪਿੰਡਾਂ 'ਚ ਬਹੁਤ ਵੱਡੇ ਛਿੰਝ ਹੁੰਦੇ ਆ, ਤਾਂ ਸਾਰੇ ਪਾਸੇ ਜਿਹੜੀ ਹੈ ਉਹ ਹੁੰਦੀ ਹੈ। ਪਰ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਅਸੀਂ ਨੌਜਵਾਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਈਏ, ਉਹਨਾਂ ਨੂੰ ਦੱਸੀਏ ਕਿ ਇਸ ਗਰਾਊਂਡ ਦਾ ਕੀ ਫਾਇਦਾ। ਤੁਸੀਂ ਜੇਕਰ ਸਵੇਰੇ ਉੱਠਦੇ ਹੋ, ਸਾਨੂੰ ਬਾਣੀ ਵੀ ਕਹਿੰਦੀ ਹੈ ਉੱਠ ਉਦਮ ਕਰੇ ਉੱਠ ਕੇ ਪ੍ਰਭਾਤੀ। ਸੋ ਜੇ ਅਸੀਂ ਉੱਠ ਤੜਕੇ ਉਦਮ ਕਰਾਂਗੇ, ਉੱਠਾਂਗੇ, ਤਾਂ ਉਹਦੇ ਸਾਨੂੰ ਬੈਨੀਫਿਟ ਹੀ ਬੈਨੀਫਿਟ ਹੈ। ਸੋ ਅਸੀਂ ਪੰਜਾਬ ਦੇ ਹਰ ਨੌਜਵਾਨ ਨੂੰ, ਹਰ ਇੱਕ ਵਿਅਕਤੀ ਨੂੰ ਪੋਜ਼ੀਟਿਵ ਕਰਨਾ ਪੰਜਾਬ ਦੇ ਪ੍ਰਤੀ, ਤਾਂ ਕਿ ਉਹਨਾਂ ਨੂੰ ਇਹ ਇਹ ਮਹਿਸੂਸ ਨਾ ਹੋਵੇ ਕਿ ਪੰਜਾਬ ਛੱਡਣ 'ਚ ਭਲਾ। ਉਹ ਸਗੋਂ ਇਹ ਅਸੀਂ ਲੋਕਾਂ ਦੀ ਵਿਚਾਰਧਾਰਾ ਪੈਦਾ ਕਰਨੀ ਕਿ ਪੰਜਾਬ 'ਚ ਆ ਕੇ ਸਾਡਾ ਭਲਾ ਹੋ ਸਕਦਾ। ਜਿਹੜੇ ਵਿਦੇਸ਼ਾਂ 'ਚ ਗਏ ਆ, ਬਹੁਤ ਸਾਰੇ ਨੌਜਵਾਨ ਮੁੜ ਕੇ ਆ ਰਹੇ, ਇੱਥੇ ਕੰਮ ਕਰ ਰਹੇ ਆ। ਸੋ ਉਹਨਾਂ ਨੂੰ ਸਰਕਾਰ ਉਹਨਾਂ ਦੀ ਬਾਂਹ ਵੀ ਫੜ ਰਹੀ ਹੈ।
ਪਰ ਸੇਖੋਂ ਸਾਹਿਬ, ਸਾਰੇ ਜਿਹੜੇ ਨੌਜਵਾਨ ਆ ਉਹ ਖੇਡਣ ਨਾਲ ਜੁੜ ਨਹੀਂ ਸਕਦੇਗੇ। ਪਿੰਡਾਂ ਦੀ ਗੱਲ ਕਰ ਲਈਏ, ਉਹ ਕਿਤੇ ਨਾ ਕਿਤੇ ਨਸ਼ੇ ਤੋਂ ਜ਼ਰੂਰ ਬਚਣਾ ਚਾਹੁੰਦੇ ਆ, ਪਰ ਉਹ ਖੇਡਾਂ ਨਾਲ ਜੁੜ ਨਹੀਂ ਸਕਦੇ। ਉਹਨਾਂ ਵਾਸਤੇ ਕੋਈ ਵੱਖਰਾ ਉਪਰਾਲਾ ਕਰਨ ਜਾ ਰਹੀ ਹੈ ਸਰਕਾਰ?
ਦੇਖੋ, ਹਰ ਜਗ੍ਹਾ ਤੇ ਪਿੰਡਾਂ ਦੇ ਵਿੱਚ ਵੀ, ਖਾਸ ਕਰਕੇ ਪੰਜਾਬ ਦੇ ਅੰਦਰ ਜੇ ਅਸੀਂ ਦੇਖੀਏ ਤਾਂ ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਕੋਈ ਨਾ ਕੋਈ ਗੇਮ ਹੈ ਨਹੀਂ ਜਾਂ ਸਾਡੇ ਕੋਲ ਸੜਕਾਂ ਹੈ ਨਹੀਂ। ਜਿਹੜਾ ਬੰਦਾ ਵੀ ਹੈਗਾ, ਉਹਨਾਂ ਨੂੰ ਜਿਹੜਾ ਐਥਲੈਟਿਕਸ ਰਾਹੀਂ ਜਾਂ ਹੋਰ ਗੇਮਾਂ ਰਾਹੀਂ ਜੋੜਾਂਗੇ ਤਾਂ ਬਹੁਤ ਪਿੰਡਾਂ ਦੇ ਵਿੱਚ ਸਾਡੇ ਵਾਲੀਬਾਲ ਗਰਾਊਂਡ ਬਣੇ ਹੋਏ ਆ ਜਾਂ ਫੁੱਟਬਾਲ ਗਰਾਊਂਡ ਵੀ ਹੈਗੇ ਆ। ਤਾਂ ਸਾਰੀਆਂ ਗੇਮਾਂ ਦੇ ਲਈ ਅਸੀਂ ਉਪਰਾਲੇ ਕਰਾਂਗੇ। ਤਾਂ ਹਰ ਬੰਦੇ ਨੂੰ ਅਸੀਂ ਜਿਹੜਾ ਸਕੂਲਾਂ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ, ਸਕੂਲ ਲੈਵਲ 'ਤੇ ਹਰ ਇੱਕ ਬੱਚੇ ਨੂੰ, ਜਿੰਨਾ ਚਿਰ ਉਹਨੂੰ ਪਤਾ ਹੀ ਨਹੀਂ ਮੇਰੇ ਅੰਦਰ ਕੀ ਹੈ। ਬਹੁਤ ਸਾਰੇ ਬੰਦੇ ਇਹੋ ਜਿਹੇ, ਇਹ ਜ਼ਰੂਰੀ ਨਹੀਂ ਵੀ ਜਿਹੜੇ ਆ ਖੇਡ ਰਹੇ ਇੱਥੇ ਇਹੀ ਇਹਨਾਂ ਦੇ ਵਿੱਚ ਹੀ ਜ਼ਿਆਦਾ ਹੈਗਾ ਪੋਟੈਂਸ਼ੀਅਲ ਹੈ। ਬਹੁਤ ਸਾਰੇ ਬੰਦੇ ਇਹੋ ਜਿਹੇ ਜਿਹੜੇ ਗਰਾਊਂਡਾਂ ਤੱਕ ਪਹੁੰਚਦੇ ਨਹੀਂ, ਉਹਨਾਂ ਕੋਲ ਇੰਨੀ ਐਨਰਜੀ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਸਾਡੇ 'ਚ ਐਨਰਜੀ ਹੈ। ਤਾਂ ਅਸੀਂ, ਮੇਰੇ ਨਾਲ ਅਮਨਦੀਪ ਜੀ, ਅਸੀਂ ਪਿਛਲੇ ਲੰਮੇ ਸਮੇਂ ਤੋਂ, ਇਹ ਬੱਤੀ ਸਾਲ ਤੋਂ ਤਾਂ ਅਸੀਂ ਕਲੱਬ ਹੀ ਚਲਾ ਰਹੇ ਹਾਂ। ਅਸੀਂ ਇਹੋ ਜਿਹੇ ਇਹੋ ਜਿਹੇ ਬੰਦੇ ਜਿਹੜੇ ਘਰੇ ਬੈਠੇ ਸੀ, ਉਹਨਾਂ ਨੂੰ ਲਿਆ ਕੇ ਇੱਥੇ ਗਰਾਊਂਡ 'ਚ ਵਾੜਿਆ। ਜਦੋਂ ਉਹਨਾਂ ਨੇ ਆ ਕੇ ਦੇਖਿਆ ਖੇਡ ਕੇ, ਤਾਂ ਬਹੁਤ ਅੰਤਰਰਾਸ਼ਟਰੀ ਲੈਵਲ ਤੱਕ ਸਾਡੇ ਇੱਥੋਂ ਦੇ ਖਿਡਾਰੀ ਗਏ ਆ। ਤਾਂ ਇਹ ਉਹ ਬੰਦੇ ਨੂੰ ਖੋਜਣਾ ਪੈਣਾ, ਲੱਭਣਾ ਪੈਣਾ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦੇ ਤੱਕ ਸਾਡੀ ਆਵਾਜ਼ ਜਾਵੇ, ਹਰ ਇੱਕ ਮਾਂ-ਬਾਪ ਆਪਦੇ ਬੱਚੇ ਨੂੰ ਗਰਾਊਂਡਾਂ ਤੱਕ ਲੈ ਕੇ ਆਵੇ। ਜਿੰਨਾ ਚਿਰ ਅਸੀਂ, ਜਿਵੇਂ ਤੁਹਾਨੂੰ ਦੱਸਿਆ ਵੀ ਬਹੁਤੀਆਂ ਚੀਜ਼ਾਂ ਅਸੀਂ ਸਿਰਫ ਨੌਕਰੀ ਤੱਕ ਸੀਮਿਤ ਰਹੇ ਹਾਂ ਵੀ ਸਾਡਾ ਬੱਚੇ ਨੂੰ ਨੌਕਰੀ ਮਿਲ ਜੂ, ਪਰ ਅੱਜ ਸਭ ਤੋਂ ਵੱਡੀ ਜਿਹੜੀ ਚੀਜ਼ ਆ ਉਹ ਸਿਹਤ ਹੈ। ਜਿਹੜੇ ਬੰਦੇ ਕੋਲ ਸਿਹਤ ਹੈ ਨਹੀਂ, ਉਹਦੇ ਕੋਲ ਕੁਛ ਮਰਜ਼ੀ ਹੋਵੇ। ਅੱਜ ਏਸੀਆਂ 'ਚ ਪਏ ਬੰਦੇ ਅੰਦਰੋਂ ਸੜ ਰਹੇ ਆ ਬਿਮਾਰੀਆਂ ਦੇ ਨਾਲ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਤੰਦਰੁਸਤ ਪੰਜਾਬ ਬਣਾਈਏ, ਉਹਨਾਂ ਨੌਜਵਾਨਾਂ ਨੂੰ ਗਰਾਊਂਡਾਂ 'ਚ ਲੈ ਕੇ ਆਈਏ ਤਾਂ ਕਿ ਉਹ ਆਪਣਾ ਜੀਵਨ ਭਵਿੱਖ ਆ ਜਿਹੜਾ ਉਹ ਚੰਗਾ ਬਸਰ ਕਰ ਸਕਣ।
ਮੁੱਖ ਮੰਤਰੀ ਪੰਜਾਬ ਨੇ ਦੋ ਟਾਰਗੇਟ ਮੁੱਖ ਤੌਰ ਤੇ ਆਪਾਂ ਕਹਿ ਸਕਦੇ ਹਾਂ ਮਾਈਂਡ ਦੇ ਵਿੱਚ ਉਹਨਾਂ ਨੇ ਰੱਖ ਲਿਆ। ਇੱਕ ਤਾਂ ਉਹਨਾਂ ਨੇ ਕਿਹਾ ਕਿ ਕਰਪਸ਼ਨ ਹੈ ਜਿਹੜੀ ਉਹ ਬਿਲਕੁਲ ਖਤਮ ਕਰਾਂਗੇ, ਦੂਜਾ ਜਿਹੜਾ ਉਹਨਾਂ ਨੇ ਕਿਹਾ ਨਸ਼ਾ ਖਤਮ ਕਰਾਂਗੇ। ਤਾਂ ਇੱਥੋਂ ਤੱਕ ਉਹਨਾਂ ਨੇ ਕਹਿਤਾ ਹੈ ਕਿ ਜੇਕਰ ਕੋਈ ਵੀ ਇਸ ਤਰੀਕੇ ਦਾ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਕੋਈ ਕਰਪਸ਼ਨ ਦਾ ਮਾਮਲਾ ਜਾਂ ਨਸ਼ੇ ਦਾ ਮਾਮਲਾ ਸਾਹਮਣੇ ਆਉਂਦਾ, ਤਾਂ ਉਹਦੇ ਜ਼ਿੰਮੇਵਾਰ ਉੱਥੋਂ ਦੇ ਮੁੱਖ ਅਧਿਕਾਰੀ ਹੋਣਗੇ, ਡੀ ਸੀ ਐਸ ਐਸ ਪੀ।
ਦੇਖੋ, ਅਸਲ ਦੇ ਵਿੱਚ ਕੀ ਹੈ ਵੀ ਸਾਨੂੰ ਜਦੋਂ ਅਸੀਂ ਕਿਸੇ ਵੀ ਰਸਤੇ ਤੇ ਤੁਰਾਂਗੇ ਤਾਂ ਹੀ ਸਾਨੂੰ ਮੰਜ਼ਿਲ ਮਿਲੂਗੀ। ਤਾਂ ਅਸੀਂ ਜਦੋਂ ਇਸ ਦੇ ਖਿਲਾਫ ਉੱਠਾਂਗੇ, ਤਕੜੇ ਹੋਵਾਂਗੇ, ਅਵੇਅਰ ਹੋਵਾਂਗੇ। ਪਹਿਲੀ ਗੱਲ ਤਾਂ ਸਾਨੂੰ ਇਹ ਆ ਵੀ ਜਦੋਂ ਜਦੋਂ ਸਾਡੇ ਲੋਕ ਹੀ ਇੰਨੇ ਅਵੇਅਰ ਹੋ ਗਏ ਤਾਂ ਉਹਨੇ ਕਿਸੇ ਨੂੰ ਕਰਪਸ਼ਨ ਕਰਨ ਦਾ ਮੌਕਾ ਨਹੀਂ ਮਿਲਣਾ। ਤਾਂ ਇਸ ਵਾਸਤੇ ਇਹ ਵੱਡੀ ਗੱਲ ਹੈ, ਅਫਸਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਇਕੱਲੀ ਲੋਕ ਦੁਖੀ ਹੋ ਕੇ ਸਰਕਾਰ ਬਦਲ ਦਿੰਦੇ ਆ, ਜਦੋਂ ਕਿ ਬਹੁਤ ਸਾਰੇ ਵੱਡੇ ਕਾਰਨ ਇਹ ਇਹ ਵੀ ਹੈਗੇ ਆ ਕਿ ਜਿਹੜੀ ਹੈ ਪ੍ਰਸ਼ਾਸਨਿਕ ਗਲਤੀਆਂ ਕਾਰਨ ਤੇ ਜਾਂ ਕੁਛ ਅਧਿਕਾਰੀਆਂ ਦੀ ਗਲਤੀ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈਂਦਾ। ਫਿਰ ਇਸ ਵਾਸਤੇ ਸਰਕਾਰ ਚਾਹੁੰਦੀ ਹੈ ਕਿ ਸਕੰਜਾ ਕੱਸਿਆ ਜਾਵੇ ਤਾਂ ਕਿ ਜਿਹੜਾ ਹੈਗਾ ਜਿਹੜਾ ਜਿਹੜਾ ਬੰਦਾ ਜਿਹੜੀ ਆਪਣੇ ਹੱਕ ਰੱਖਦਾ, ਫਿਰ ਉਹਨੂੰ ਜੇ ਚੰਗਾ ਕੰਮ ਕਰਦਾ ਉਹਦਾ ਸਨਮਾਨ ਵੀ ਹੋਵੇ, ਤੇ ਜੇਕਰ ਸਮਾਜ ਦਾ ਕੋਈ ਨੁਕਸਾਨ ਕਰਦਾ ਤਾਂ ਫਿਰ ਉਹਦਾ ਉਹਨੂੰ ਉਹਦਾ ਫਰਜ਼ ਬਣਦਾ ਵੀ ਉਹਨੂੰ ਫਿਰ ਸਜ਼ਾ ਵੀ ਮਿਲੇ।
ਲੱਗਦਾ ਢਾਈ ਸਾਲਾਂ ਦੇ ਵਿੱਚ ਵਿੱਚ ਤੁਸੀਂ ਇਹ ਦੋਨਾਂ ਪ੍ਰੋਜੈਕਟਾਂ ਤੇ ਖਰੇ ਉਤਰ ਜਾਊਗੀ ਪੰਜਾਬ ਸਰਕਾਰ ਤੇ ਔਰ ਹਰ ਜ਼ਿਲ੍ਹੇ ਦੇ ਵਿੱਚ, ਕਸਬੇ ਦੇ ਵਿੱਚ, ਗਰਾਊਂਡ ਲੈਵਲ ਤੱਕ?
ਦੇਖੋ, ਸਰਕਾਰ ਨੇ ਬੜਾ ਕੁਝ ਅਚੀਵ ਕੀਤਾ ਹੈ ਪਿਛਲੇ ਦੋ ਸਾਲਾਂ 'ਚ। ਅਸੀਂ ਜਿਹੜਾ ਹੈ ਆਪਣੇ ਪੰਜਾਬ ਦੇ ਲੋਕਾਂ 'ਚ ਪੋਜ਼ਿਟਿਵਿਟੀ ਲੈ ਕੇ ਆਏ, ਸਭ ਤੋਂ ਵੱਡੀ ਗੱਲ ਇਹ ਹੈ। ਅੱਜ ਤੁਸੀਂ ਹੁਣ ਪਤਾ ਕਰੋ ਜਿਹੜੇ ਇਹ ਤੋਂ ਪਹਿਲਾਂ ਦੇਸ਼ ਛੱਡਣ ਵਾਲੇ ਲੋਕ ਕਿੰਨੇ ਸੀ ਤੇ ਹੁਣ ਕਿੰਨੇ ਆ। ਅੱਜ ਸਾਡੇ ਬਰਜਿੰਦਰਾ ਕਾਲਜ ਜਾ ਕੇ ਦੇਖੋ, ਅੱਸੀ ਪਰਸੈਂਟ ਤੋਂ ਉੱਤੇ ਸਾਡੀ ਬੀਏ ਦੀ ਜਿਹੜੀ ਹੈਗੀ ਆ ਉਹ ਹੈਗੀ ਆ ਮੈਰਿਟ ਹੈ। ਤਾਂ ਇੱਥੇ ਜਿਹੜੇ ਬੱਚੇ ਬਾਹਰ ਜਾਣ ਦੀ ਬਜਾਏ ਇੱਥੇ ਪੜ੍ਹਨ ਨੂੰ ਤਰਜੀਹ ਦੇ ਰਹੇ ਆ। ਸੋ ਇਹ ਸਰਕਾਰ ਦੀ ਦੇਣ ਆ, ਪਰ ਅਸੀਂ ਦੋ ਸਾਲਾਂ 'ਚ ਬਹੁਤ ਕੁਝ ਕਰ ਦਿਆਂਗੇ, ਜਿਹੜੇ ਬਾਹਰ ਗਏ ਉਹ ਵੀ ਮੁੜ ਕੇ ਆਉਣਗੇ ਇੱਥੇ।
Thank you very much. ਤਾਂ ਇਹ ਸਨ MLA ਫਰੀਦਕੋਟ ਗੁਰਦਿੱਤ ਸਿੰਘ ਸੇਖੋਂ। ਤਾਂ ਜਿਹੜਾ ਅੱਜ ਪ੍ਰੋਗਰਾਮ ਉਲੀਕਿਆ ਗਿਆ ਪੰਜਾਬ ਪੁਲਿਸ ਵੱਲੋਂ, ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨਾਂ ਨੂੰ ਜਾਗਰੂਕਤਾ ਮੁਹਿੰਮ ਤਹਿਤ, ਉਮੀਦ ਤਹਿਤ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਤਾਂ ਦੋ ਪ੍ਰੋਗਰਾਮ ਜਿਹੜੇ ਰੱਖੇ ਗਏ ਨੇ। ਇੱਕ ਹਾਕੀ ਗਰਾਊਂਡ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਖਿਡਾਇਆ ਜਾ ਰਿਹਾ ਹੈ, ਖੇਡਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜਾ ਬਾਸਕਟਬਾਲ ਗਰਾਊਂਡ ਦੇ ਵਿੱਚ ਵੀ ਜਿਹੜਾ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਦੋ ਜਿਹੜੇ ਟਾਰਗੇਟ ਰੱਖ ਲਏ ਨੇ, ਇੱਕ ਕਰਪਸ਼ਨ ਤੇ ਜਿਹੜਾ ਨਸ਼ਾ, ਇਸ ਦਾ ਬਿਲਕੁਲ ਖਾਤਮਾ ਕਰਨਾ ਗਰਾਊਂਡ ਲੈਵਲ ਤੱਕ ਜਿਹੜਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਉਲੀਕੇ ਗਏ ਨੇ, ਇਹਨਾਂ ਨੂੰ ਕਿੰਨਾ ਕੁ ਬੈਨੀਫਿਟ ਮਿਲਦਾ ਹੈ, ਕਰਪਸ਼ਨ ਤੇ ਨਸ਼ਾ ਖਤਮ ਹੁੰਦਾ ਹੈ ਜਾਂ ਨਹੀਂ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।